ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਆਪਾਂ ਅੱਜ ਕਰੀ ਜਾਂਦੇ ਸੀ ਸਪਰੇਅ, ਤੇ ਕਿਉਂਕਿ ਇਹ ਬਾਸਪਤੀ ਤੇ ਪਹਿਲੀ ਸਪਰੇਅ ਆ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਕਰ ਦਈਏ ਵੀ ਕੀ ਕੀ। ਇੱਕ ਤਾਂ ਆਪਾਂ ਪਾ ਰਹੇ ਆ ਤੇਲੇ ਵਾਸਤੇ, ਕਿਉਂਕਿ ਤੇਲੇ ਦਾ ਹੁਣ ਮੀਂਹ ਮੂੰਹ ਪੈ ਕੇ ਹਟਿਆ, ਇਹਦਾ ਵੀ ਜ਼ਰੂਰੀ ਆ। ਤੇ ਇੱਕ ਆਪਾਂ ਆਹ ਪਾਈ ਆ ਸੁੰਡੀ ਤੋਂ, ਇਹ ਵੱਜਦੀ ਆ ਲੋਰਪਿਨ ਤਰਾਨਵੇਂ, ਦੋ ਸੌ ਐਮ ਐਲ ਦੀ ਇਹ ਪੈਕਿੰਗ ਆ, ਇਹ ਪਾਈ ਆ ਸੁੰਡੀ ਤੋਂ। ਠੀਕ ਆ ਜੀ, ਬਹੁਤ ਵਧੀਆ ਦਵਾਈ ਆ, ਤੇ ਕਿਉਂਕਿ ਆਪਣੇ ਮਿੱਤਰਾਂ ਨੇ ਹੋਰਾਂ ਨੇ ਵੀ ਕੀਤੀ ਸੀ ਤੇ ਬਹੁਤ ਵਧੀਆ ਜਾਣੀ ਕਿ ਇਹਦਾ ਰਿਜ਼ਲਟ ਆਉਂਦਾ। ਤੇ ਬਾਕੀ ਆਪਾਂ ਇਹ ਨਹੀਂ ਕਹਿੰਦੇ ਕਿ ਠੀਕ ਆ ਕਿ ਨਹੀਂ। ਬਾਕੀ ਆਪਣੀ ਆ ਜਿਹੜੀ ਗੂੰਦ ਆ ਇੱਕ, ਇਹ ਜ਼ਰੂਰੀ ਹੈ, ਕਿਉਂਕਿ ਉੱਤੇ ਮੌਸਮ ਆ ਜਿਹੜਾ ਪਰਮਾਤਮਾ ਦਾ ਹਨਾ ਚੱਲੀ ਜਾਂਦਾ। ਇੱਕ ਨਾਲ ਆਪਾਂ ਬਈ ਇੱਥੇ ਫੰਗੀਸਾਈਡ ਕਰਤੀ ਸੀ ਨਾਲ, ਵਧੀਆ ਘੋਲਣ ਵਾਲਾ ਸਿਸਟਮ ਜਿਹਾ ਸੀਗਾ ਪੈਕਟ ਜਿਹਾ ਉਹ ਫੰਗੀਸਾਈਡ ਦਾ, ਤੇ ਉਹ ਜਾਣੀ ਕਿ ਆਪਾਂ ਵਿੱਚ ਪਾ ਕੇ ਤੇ ਅੱਜ ਪਹਿਲੀ ਸਪਰੇਅ ਕਰਨ ਲੱਗੇ ਆ ਬਾਸਪਤੀ ਨੂੰ। ਤੇ ਬਾਕੀ ਹੋਰ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੀ ਬਾਸਪਤੀ ਦੇਖੋ ਜੀ, ਕੇਰਾਂ ਫਿਲਹਾਲ ਪਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ, ਉਹ ਖੁਦਾ ਦੀ ਸਭ ਤੇ ਮਿਹਰ ਭਰਿਆ ਹੱਥ ਰੱਖੇ ਤੇ ਬਹੁਤ ਵਧੀਆ। ਤੇ ਪਰਮਾਤਮਾ ਹਰ ਇੱਕ ਕਿਸਾਨ ਨੂੰ, ਹਰ ਇੱਕ ਮਿਹਨਤ ਕਰਨ ਵਾਲੇ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਤੇ ਬਾਕੀ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਕਿਉਂਕਿ ਇਕੱਲੇ ਜਣੇ ਤੋਂ ਬਾਈ ਪਾਲਾ ਰਹਿ ਜਾਂਦਾ ਤਾਂ ਸਪਰੇਅ ਫਿਰ ਕਰਵਾਉਣੀ ਪਈ ਆਪਾਂ ਨੂੰ, ਤੇ ਤਾਂ ਕਰਕੇ। ਤੇ ਫਿਰ ਉਹਨਾਂ ਕਿਉਂਕਿ ਬਾਸਪਤੀ ਚੀਜ਼ ਹੀ ਇਹੋ ਜਿਹੀ ਮਿੱਠੀ ਹੁੰਦੀ ਹੈ, ਫਿਰ ਇਹਨੂੰ ਤੁਹਾਨੂੰ ਪਤਾ ਵੀ ਬਿਮਾਰੀ ਬਮੂਰੀ ਦਾ ਥੋੜ੍ਹਾ ਜਿਹਾ ਵੱਧ ਖਤਰਾ ਹੁੰਦਾ, ਤਾਂ ਕਰਕੇ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ 'ਚ। ਤੇ ਬਾਕੀ ਬਈ ਜਿੱਧਰਲੇ ਪਾਸੇ ਹੜ੍ਹ ਆਏ ਆ, ਪਰਮਾਤਮਾ ਉਹ ਛੇਤੀ ਛੇਤੀ ਬਹਾਲ ਕਰੇ ਸੱਚੇ ਪਾਤਸ਼ਾਹ, ਤਾਂ ਤੰਦਰੁਸਤੀਆਂ ਬਖਸ਼ੇ ਉਹਨਾਂ ਦੇ ਪਸ਼ੂ ਡੰਗਰ, ਦੁਬਾਰਾ ਤੋਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਹਾਲ ਵੀ ਹੋਣ ਤੇ ਹੋਰ ਜੁੜਨ। ਤੇ ਬਾਕੀ ਜੇ ਕੋਈ ਅਰਦਾਸ ਕਰਾਂਗੇ ਤਾਂ ਮਹਾਰਾਜ ਜ਼ਰੂਰ ਸੁਣਦਾ। ਤੇ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਮੈਂ ਤੁਹਾਡੇ ਨਾਲ ਇਸ ਸਪਰੇਅ ਦੀ ਸਾਂਝੀ ਕੀਤੀ ਹੈ। ਵਾਹਿਗੁਰੂ ਮਿਹਰ ਕਰੇ। ਅਲਵਿਦਾ ਜੀ, ਚੜ੍ਹਦੀ ਕਲਾ।